ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਇਹ ਬੜਾ ਵਧੀਆ ਮੌਕਾ ਹੈ ਸਾਰੇ ਭੁਲੱਥ ਲਈ। ਬੜੀਆਂ ਚੀਜ਼ਾਂ ਆ ਜਿਹਦੇ ਲਈ ਆਪਾਂ thank you ਵੀ ਕਰਨਾ, ਕਿਉਂਕਿ ਦੋ ਸਾਲ ਹੋਏ ਸਰਕਾਰ ਨੂੰ। ਮੈਂ ਆਪ ਕਹਿੰਦਾ ਕਿ ਮੈਨੂੰ ਲਗਾਤਾਰ ਤੀਹ ਮਿੰਟ ਬੋਲਣਾ ਪੈਂਦਾ ਜਿਹੜੇ ਕੰਮ ਕੀਤੇ ਹੋਏ ਉਹਨਾਂ ਬਾਰੇ, ਤੇ ਜਿਹੜੇ ਪੈਂਡਿੰਗ ਕੰਮ ਵੀ ਆ ਉਹ ਵੀ ਜਿਹੜੇ ਆਉਣ ਵਾਲੇ ਸਮੇਂ 'ਚ ਉਹ ਵੀ ਅੱਵਲ ਤਾਂ ਬਹੁਤ ਘੱਟ ਆ। ਮੈਂ ਅੱਗੇ ਕਹਿੰਦਾ ਜਿਹੜੇ ਕੀਤੇ ਹੋਏ ਪ੍ਰੋਮਿਸ ਹੈ ਉਹ ਤੇ ਚਲੋ ਪੂਰੇ ਕੀਤੇ ਹੀ ਕੀਤੇ, ਜਿਹੜੇ ਨਹੀਂ ਕੀਤੇ ਪ੍ਰੋਮਿਸ ਉਹ ਵੀ ਪੂਰੇ ਕਰ ਦਿੱਤੇ ਆ। ਜਿੱਦਾਂ ਹੁਣ ਕਿਸਾਨਾਂ ਦੀ ਆਪਾਂ ਗੱਲ ਕਰਦੇ, ਮੈਂ ਪਿੰਡ ਪਿੰਡ ਜਾਂਦਾ, ਕਿਸਾਨ ਕਹਿੰਦੇ ਐਤਕੀ ਜਨਰੇਟਰ ਦੀ ਹੱਥੀ ਲੱਭਣ ਦੀ ਵੀ ਲੋੜ ਨਹੀਂ ਪਈ, ਗੇੜਾ ਨਹੀਂ ਦੇਣਾ ਪਿਆ ਜਨਰੇਟਰ ਨੂੰ, ਖੱਖਰ ਲੱਗ ਗਏ ਆ। ਮਤਲਬ ਪਾਣੀ ਜਿਹੜਾ ਇੰਨਾ ਖੁੱਲ੍ਹਾ ਮਿਲਿਆ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ, ਤੇ ਪਬਲਿਕ ਆਮ ਬਹੁਤ ਖੁਸ਼ ਆ। ਛੇ ਸੌ ਯੂਨਿਟ ਜਿਹੜੇ ਸਾਰਿਆਂ ਦੇ ਮਾਫ ਕੀਤੇ, ਉਹ 'ਚ ਸਭ ਤੋਂ ਵੱਡੀ ਗੱਲ ਆ ਕਿ ਕਿਸੇ ਇੱਦਾਂ ਨਹੀਂ ਗਾ ਕੋਈ ਪੱਖਪਾਤ ਕੀਤਾ ਕਿ ਕਿਸੇ ਵਿਸ਼ੇਸ਼ ਵਰਗ ਦੇ ਕੀਤੇ, ਇੱਕ ਤਰਫੋਂ ਇੱਕ ਵੱਡਿਓਂ ਲੈ ਕੇ ਸਾਰਿਆਂ ਦੇ ਮਾਫ ਕੀਤੇ, ਜਿਹੜੀ ਆਪਣੇ ਆਪ 'ਚ ਬਹੁਤ ਵੱਡਾ ਇੱਕ ਨਵੀਂ ਪਹਿਲ ਆ, ਜਿਹ ਤੋਂ ਲੋਕੀ ਕੋਈ ਸਿਹਤ ਸੁਵਿਧਾ ਦਾ ਕੋਈ ਹੈ ਹੀ ਨਹੀਂ ਸੀਗਾ ਸਿਸਟਮ ਇੰਨੇ ਸਾਲਾਂ ਦਾ, ਇੱਕ ਆਮ ਆਦਮੀ ਕਲੀਨਿਕ ਖੁੱਲ੍ਹਾ ਹੈ। ਦੂਜਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪ ਸੀਐਮ ਭਗਵੰਤ ਮਾਨ ਜੀ ਤੋਂ ਇੱਥੇ ਲਈ ਇੱਕ ਹਸਪੀਟਲ ਦੀ ਵੀ ਮੰਗ ਰੱਖੀ ਹੈ। ਦੂਜਾ ਜਿਹੜਾ ਇਹ ਇੱਥੋਂ ਰੋਡ ਪਾਸ ਹੋਇਆ ਸੁਭਾਨਪੁਰ ਨਡਾਲਾ, ਇਹਦੀ ਚਲੋ ਰਿਪੇਅਰ ਤੇ ਕਰਾਈ ਹੈ, ਨਵਾਂ ਬਣਨ ਲਈ ਜਿਹੜਾ ਪੈਸੇ ਵੀ ਆ ਗਏ ਆ, ਪਰ ਮੇਰੀ ਇਹ ਕੋਸ਼ਿਸ਼ ਹੈ ਇਹਨੂੰ ਜਿੱਦਾਂ ਡਬਲ ਲੇਨ ਬਣਾਇਆ ਜਾਵੇ, ਜਿੱਦਾਂ ਮਲਟੀਪਲ ਲੇਨਸ ਹੋਣ। ਸਾਡੇ ਹਲਕੇ ਦੇ ਵਿੱਚ ਵੀ ਕੋਈ ਇੱਦਾਂ ਦੀ ਰੋਡ ਆਵੇ, ਸਾਰੀਆਂ ਸਿੰਗਲ ਰੋਡਸ ਆ, ਅਸੀਂ ਚਾਹੁੰਦੇ ਕੋਈ ਜਿਹੜੀ ਰੋਡ ਆ ਉਹ ਡਬਲ ਬਣੇ। ਬਾਕੀ ਕੋਸ਼ਿਸ਼ ਕਰਕੇ ਦੇਖਦੇ ਆ, ਨਹੀਂ ਤਾਂ ਚੌੜੀ ਤੇ ਜਿਹੜੀ ਇਹ ਰੋਡ ਹੋ ਹੀ ਰਹੀ ਹੈ ਜੀ।
ਕਿੰਨੇ ਵਜੇ ਦਾ ਪ੍ਰੋਗਰਾਮ ਹੈਗਾ ਪਰਸੋਂ?
ਦੇਖੋ ਜੀ, ਪਰਸੋਂ ਸਵੇਰੇ ਸਾਢੇ ਨੌ ਜਿਹੜਾ ਇੱਥੇ ਸਾਰੇ ਲੋਕਾਂ ਨੇ ਇਕੱਠੇ ਹੋਣਾ ਆ ਤੇ ਸੀਐਮ ਸਾਹਿਬ ਪਹੁੰਚ ਰਹੇ ਆ, ਤੇ ਮੈਂ ਅਪੀਲ ਕਰਦਾ ਸਾਰਿਆਂ ਨੂੰ, ਜਿੰਨੇ ਵੀ ਜਾਣੇ ਤੁਹਾਡੇ ਮਾਧਿਅਮ ਰਾਹੀਂ ਸੁਣਦੇ ਆ, ਕਿ ਸਾਰੇ ਇੱਥੇ ਪਹੁੰਚਣ, ਸੀਐਮ ਸਾਹਿਬ ਦੀ ਸਪੀਚ ਸੁਣਨ, ਉਹਨਾਂ ਦੇ ਵਿਚਾਰ ਸੁਣਨ, ਕਿਉਂਕਿ ਸਰਕਾਰ ਜਿਹੜੀ ਹੈ ਉਹਦੇ ਤਿੰਨ ਸਾਲ ਅਜੇ ਬਾਕੀ ਹੈ ਤੇ ਸਰਕਾਰ ਨੇ ਜਿਹੜੇ ਪਿਛਲੇ ਦੋਵਾਂ ਸਾਲਾਂ 'ਚ ਭੁਲੱਥ ਨਾਲ ਕਿਸੇ ਤਰੀਕੇ ਦਾ ਵਿਤ ਕਿਸੇ ਤਰੀਕੇ ਦਾ ਵਿਤਕਰਾ ਨਹੀਂ ਕੀਤਾ, ਅਸੀਂ ਵੀ ਨਾ ਕਰੀਏ।
ਰੋਡ ਸ਼ੋਅ ਦਾ ਕੋਈ ਪ੍ਰੋਗਰਾਮ ਹੈ?
ਨਹੀਂ ਨਹੀਂ, ਇਹੋ ਜਿਹਾ ਕੁਛ ਨਹੀਂ ਜੀ, ਰੈਲੀ ਹੈ, ਰੈਲੀ ਹੈ। ਸਾਡਾ ਕੰਸਰਨ ਇਸੇ ਚੀਜ਼ ਦਾ ਕਿ ਇੱਥੇ ਲੋਕੀ ਸਭ ਸਭ ਤੋਂ ਜਿਹੜੀ ਜਿਹੜੀ ਦਿਲ ਦੀ ਗੱਲ ਹੈ ਜਿਹੜੀ ਤੁਹਾਨੂੰ ਦੱਸਣਾ ਚਾਹੁੰਦਾ ਆ ਕਿ ਇੱਥੇ ਰੱਖਿਆ ਇਸੇ ਕਰਕੇ ਆ ਕਿ ਗਰਮੀ ਬਾਹਰ ਬਹੁਤ ਜ਼ਿਆਦਾ ਆ ਤੇ ਅਸੀਂ ਨਹੀਂ ਚਾਹੁੰਦੇ ਕਿ ਲੋਕੀ ਕਿਸੇ ਤਰੀਕੇ ਖੱਜਲ ਹੋਣ ਜਾਂ ਖਰਾਬ ਹੋਣ। ਸੋ ਆਪਾਂ ਏਸੀ ਹਾਲ ਕੀਤਾ ਹੀ ਇਸੇ ਚੱਕਰ ਦੇ ਵਿੱਚ ਹੈ ਕਿ ਲੋਕੀ ਜਿਹੜੇ ਆ ਬੜੇ ਇਤਮਿਨਾਨ ਦੇ ਨਾਲ ਖੜ੍ਹ ਕੇ ਸੀਐਮ ਸਾਹਿਬ ਦੇ ਵਿਚਾਰ ਸੁਣ ਸਕਣ। Thank you.